ਹਾਂਜੀ ਦਰਸ਼ਕ ਵੀਰੋ, ਅੱਜ ਪਹੁੰਚੇ ਹਾਂ Pind Nalini, ਜੋ ਕਿ ਇਹ ਪਿੰਡ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਏ ਤੇ ਇਹ ਹੈਗੀ ਗੁੱਗਾ ਮਾੜੀ, ਗੁੱਗਾ ਜ਼ਾਹਰ ਪੀਰ ਕੀ ਜੈ। ਤੇ ਇੱਥੋਂ ਅੱਜ ਚੱਲਿਆ ਏ ਲੰਗਰ ਬਾਬਾ ਬਾਲਕ ਨਾਥ ਜੀ ਦੇ। ਤੇ ਇੱਥੇ ਹੈਗੇ ਨੇ ਬਾਬਾ ਸੇਵਾਦਾਰ ਜੀ ਨੇ ਇਹ, ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਤੇ ਕਰੋ ਬਾਬਾ ਜੀ ਦੇ ਸਭ ਤੋਂ ਪਹਿਲਾਂ ਦਰਸ਼ਨ। ਗੁੱਗਾ ਜ਼ਾਹਰ ਪੀਰ ਮਹਾਰਾਜ ਕੀ ਜੈ ਹੋ। ਹਾਂਜੀ ਬਾਬਾ ਜੀ।
ਬਾਬਾ ਜੋਗਿੰਦਰ ਦਾਸ ਜੀ, ਮੈਂ ਨਲਿਨੀ ਨਗਰ ਤੋਂ।
ਹਾਂਜੀ।
ਦਰਬਾਰ ਦੀ ਸੇਵਾ ਕਰਦਾ ਜੀ।
ਹਾਂਜੀ।
ਆਏ ਸਾਲ 18 ਸਾਲ ਹੋ ਗਏ ਬਾਲਕ ਨਾਥ ਲੰਗਰ ਲੈ ਕੇ ਜਾਂਦਿਆਂ ਨੂੰ ਨਲਿਨੀ ਨਗਰ ਤੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚੋਂ। ਤੇ ਸੰਗਤ ਦਾ ਆਲੇ ਦੁਆਲੇ ਪਿੰਡਾਂ ਤੋਂ ਵਿੱਚੋਂ ਲੰਗਰ ਇਕੱਠਾ ਕਰਦੇ ਹਾਂ, ਪਟਿਆਲੇ ਸ਼ਹਿਰ ਚੋਂ ਵੀ ਇਕੱਠਾ ਕਰਦੇ ਹਾਂ, ਬਹੁਤ ਪਿੰਡਾਂ ਦੇ ਵਿੱਚੋਂ ਲੰਗਰ ਇਕੱਠਾ ਹੋ ਕੇ ਆਉਂਦਾ। ਤੇ ਬਾਲਕ ਨਾਥ ਜਾ ਕੇ ਲਾਉਂਦੇ ਹਾਂ ਜੀ, 4 ਦਿਨ ਰਹਿੰਦੇ ਹਾਂ ਜੀ ਉੱਥੇ, ਪੰਜਵੇਂ ਦਿਨ ਆ ਕੇ ਅਸੀਂ ਪੀਰ ਨਿਗਾਹੇ ਲੰਗਰ ਲਾਉਂਦੇ ਹਾਂ ਇੱਕ। ਪੀਰ ਨਿਗਾਹੇ ਲਾ ਕੇ ਅਸੀਂ ਸਮਾਪਤੀ ਪੰਜਵੇਂ ਦਿਨ ਕਰਕੇ ਫਿਰ ਵਾਪਸੀ ਪਾਉਂਦੇ ਹਾਂ ਜੀ। ਜੈ ਬਾਬੇ ਦੀ।
ਹਾਂਜੀ, ਕਿਹੜੇ ਕਿਹੜੇ ਪਿੰਡਾਂ ਤੋਂ ਕਰਦੇ ਜੀ ਆਪਣਾ ਲੰਗਰ ਜਿਹੜਾ ਤਿਆਰ ਹੁੰਦਾ ਜੀ ਆਪਣਾ ਸਟਾਰਟਿੰਗ?
ਇਹ ਕਈ ਪਿੰਡ ਨੇ ਜੀ, ਇੱਧਰ ਸਨੌਰ ਹੋ ਗਿਆ ਜੀ, ਹਾਂ, ਇੱਧਰ ਕਈ ਪਿੰਡ ਨੇ, ਰਜਰੌਰ ਹੋ ਗਿਆ, ਇਹ ਸਾਰੇ ਪਿੰਡ ਨੇ, ਰੁੜਕੀ, ਹੈਂ, ਬੈਂ, ਮੂਲਾਪੁਰ, ਇਹ ਸਾਰੇ ਪਿੰਡਾਂ ਦੇ ਵਿੱਚੋਂ ਲੰਗਰ ਆਉਂਦਾ।
ਪਟਿਆਲਾ ਸ਼ਹਿਰ ਹੋ ਗਿਆ ਜੀ।
ਹਾਂ, ਪਟਿਆਲਾ ਜ਼ਿਲ੍ਹੇ ਦੇ ਵਿੱਚੋਂ ਆਉਂਦਾ ਸਾਰੇ ਜਗ੍ਹਾ।
ਕਾਫੀ ਸਰਦਾ ਇਹ ਪਿੰਡਾਂ ਦੇ ਵਿੱਚ, ਹੈਂ ਜੀ?
ਹਾਂ ਜੀ, ਹਾਂ, ਕਾਫੀ ਸਰਦਾ। ਪਟਿਆਲੇ ਸ਼ਹਿਰ ਦੇ ਵਿੱਚੋਂ ਕੈਟਰਿੰਗ, ਜਿਹੜੇ ਕੈਟਰਿੰਗ ਵਾਲੇ ਨੇ ਬੜੇ ਬੜੇ, ਇਹ ਸਾਰੇ ਸਾਨੂੰ ਲੰਗਰ ਦਾ ਹਿੱਸਾ ਦੇ ਕੇ ਤੇ ਭੇਜ ਦਿੰਦਾ 10, 20, 20 ਹਜ਼ਾਰ ਰੁਪਈਆ। ਤੇ ਉਹਨਾਂ ਦੇ ਬਦੌਲਤ ਇਹ ਮੋਟਾ ਲੰਗਰ ਜਾਂਦਾ, 8-10 ਲੱਖ ਰੁਪਈਆ ਲੱਗਦਾ ਇਹਦੇ ਉੱਪਰ। 4-5 ਦਿਨ, ਦਿਨ ਰਾਤ ਲੰਗਰ ਚਲਾਉਂਦੇ ਨੇ ਸੇਵਾਦਾਰ। ਨੌਜਵਾਨ ਸਭਾ ਹੈ, ਬੰਦੇ ਬੰਦੇ ਆ, ਮੁੰਡੇ ਮੁੰਡੇ ਨੇ ਸਾਰੇ ਹੀ ਇਹ, ਤੇ ਨੌਜਵਾਨ ਸਭਾ ਤੇ ਸਾਰੀ ਲੰਗਰ ਦੀ ਸੇਵਾ ਕਰਕੇ ਆਉਂਦੇ ਨੇ। 100 ਬੰਦਾ, 100 ਮੁੰਡਿਆਂ ਦੇ ਕਰੀਬ ਨੇ ਜੀ ਇਹ ਸਾਡੇ ਘਰ।
ਅੱਛਾ ਜੀ।
ਹਾਂ, ਜੈ ਬਾਬਾ ਜੀ।
ਇਹ ਕਿੰਨੇ ਸਾਲ ਹੋ ਗਏ ਆਪਣੇ ਲੰਗਰ?
18 ਸਾਲ ਜੀ।
18 ਸਾਲ ਤੋਂ।
ਹਾਂ, 18ਵਾਂ ਸਾਲ ਆ ਜੀ, ਐਤਕੀਂ 18ਵੇਂ ਸਾਲ ਨੂੰ ਚੱਲੇ ਆ। ਹਾਂ।
ਅੱਜ ਫਿਰ ਆਪਾਂ ਪਹੁੰਚਦੇ ਹਾਂ ਗੱਡੀ ਕੋਲ ਵੀ, ਹੈ ਨਾ, ਜਿੱਥੇ ਗੱਡੀ ਦੀ ਤਿਆਰੀ ਹੋਈ ਵੀ ਆ।
ਹਾਂਜੀ।
ਹਾਂਜੀ, ਆਪਣੇ ਨਾ ਇੱਥੋਂ ਗੱਡੀ, ਵੱਡੀ ਵੱਡੀ ਗੱਡੀ ਹੈ ਜਿਹੜੀ ਕਿ ਤਿਆਰ ਹੋ ਕੇ ਆ ਰਹੀ ਆ ਤੇ ਵਿੱਚ ਸਾਰਾ ਹੀ ਸਮਾਨ ਹੈ ਜਿਸ ਦੇ ਵਿੱਚ ਲੰਗਰ ਦਾ। ਤੇ ਆਪਾਂ ਪਹੁੰਚਦੇ ਹਾਂ ਹੁਣ ਗੱਡੀ ਕੋਲ, ਜੋ ਕਿ ਦਰਬਾਰ ਸਾਹਿਬ ਦੇ ਕੋਲੇ ਖੜ੍ਹੀ ਹੈ। ਹਾਂਜੀ, ਇਹ ਸੰਗਤਾਂ ਤੁਸੀਂ ਵੇਖ ਸਕਦੇ ਆ, ਸੰਗਤਾਂ ਨੂੰ ਦਰਸ਼ਨ ਕਰਾਉਂਦੇ, ਜੋ ਕਿ ਗੱਡੀ ਖੜ੍ਹੀ ਆ। ਹਾਂਜੀ, ਇਸ ਸਮੇਂ ਨਾ ਸਾਰੇ ਵੀਰ ਆਪਣੇ ਇਕੱਠੇ ਹੋਏ ਨੇ, ਜਿਹੜੇ ਇੱਥੇ ਆਪਣੇ ਆਏ ਸਾਲ ਬਾਬਾ ਬਾਲਕ ਨਾਥ ਜੀ ਦੇ ਲੰਗਰ ਲੈ ਕੇ ਜਾਂਦੇ ਨੇ ਜਿਹੜੇ ਵੀਰ ਆ। ਤੇ ਇਹ 18ਵਾਂ ਸਾਲ ਭੰਡਾਰਾ ਜਿਹੜਾ ਪਹੁੰਚ ਰਿਹਾ ਅੱਜ ਆ। ਤੇ ਕਈ ਪਿੰਡ ਨੇ, ਜਿਵੇਂ ਪਹਿਲਾਂ ਬਾਬਾ ਜੀ ਨੇ ਦੱਸਿਆ ਏ, ਜਿਵੇਂ ਕਿ ਪਟਿਆਲਾ ਹੋ ਗਿਆ, ਸਨੌਰ ਹੋ ਗਿਆ ਤੇ ਹੋਰ ਵੀ ਪਿੰਡ ਹੋ ਗਏ। ਤੇ ਇਹਦੇ ਵਿੱਚ ਇੱਕ ਵੀਰ ਆ, ਵੀਰ ਤਰਲੋਚਨ ਸਿੰਘ ਜੀ, ਜਿਹੜੇ ਕਿ ਨਾ ਕਈ ਸਾਲਾਂ, 18 ਸਾਲਾਂ ਤੋਂ ਸੇਵਾ ਕਰਦੇ ਆ ਰਹੇ ਨੇ। ਠੀਕ, ਤੇ ਨਾਲ ਪ੍ਰਧਾਨ ਜੀ ਨੇ ਤੇ ਇੱਕ ਆਪਣੇ ਸਰਪੰਚ ਸਾਹਿਬ ਹੋ ਗਏ ਨਾਲ, ਤੇ ਸਾਰੇ ਮੁੱਖ ਸੇਵਾਦਾਰ ਨੇ ਸਾਰੇ ਵੀਰ ਆ। ਤੇ ਸਾਰਿਆਂ ਦੀ ਸੇਵਾ ਸਦਕਾ ਹੀ ਲੰਗਰ ਚੱਲਦਾ ਹੁੰਦਾ ਜੀ। ਤੇ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਪਹੁੰਚ ਕੇ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਵੀਰ ਜੀ ਪਿੰਡ ਨਲੀਨੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਤੇ ਪਟਿਆਲਾ, ਬਠੋਈ, ਬਰਾਸ ਤੇ ਕਿਸੇ ਪਿੰਡਾਂ ਤੋਂ ਮੁੰਡੇ ਅਸੀਂ ਇਕੱਠੇ ਹੋ ਕੇ, 18ਵਾਂ ਵਿਸ਼ਾਲ ਭੰਡਾਰਾ ਅਸੀਂ ਬਾਬਾ ਬਾਲਕ ਨਾਥ ਲੈ ਕੇ ਜਾਂਦੇ ਹੁੰਦੇ ਹਾਂ ਨੈਣਾ ਦੇਵੀ ਦੇ ਚਾਲੇ 'ਚ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਜਿੱਦਣ ਨੈਣਾ ਦੇਵੀ ਦਾ ਚਾਲਾ ਚੱਲਦਾ, ਉੱਥੇ ਤੋਂ ਬਾਅਦ ਅਸੀਂ ਆਪਣਾ ਲੰਗਰ ਲਾਉਂਦੇ ਹਾਂ ਜਾ ਕੇ ਸ਼ਾਹ ਤਲਾਈਆਂ।
ਅੱਛਾ ਜੀ।
ਬਾਬਾ ਬਾਲਕ ਨਾਥ ਜੀ।
ਉੱਥੇ ਪਹੁੰਚ ਕੇ ਤੁਸੀਂ ਕਿੰਨੇ ਦਿਨ ਲੰਗਰ ਚਲਾਉਂਦੇ
ਅਸੀਂ 5 ਦਿਨ ਲੰਗਰ ਚਲਾਏਂਗੇ ਜੀ।
ਅੱਛਾ ਜੀ।
4 ਦਿਨ ਬਾਬਾ ਬਾਲਕ ਨਾਥ, ਪੰਜਵਾਂ ਦਿਨ ਪੀਰ ਨਿਗਾਹ ਜੀ।
ਅੱਛਾ ਜੀ।
ਹਾਂ ਜੀ, ਹਿਮਾਚਲ ਤੇ।
ਅੱਛਾ ਜੀ, ਪੀਰ ਨਿਗਾਹੇ ਪਹੁੰਚੋ।
ਹਾਂ ਜੀ, ਹਾਂ।
ਉੱਥੇ ਕਿੰਨੇ ਦਿਨ ਲੱਗੂਗਾ ਜੀ?
ਪੀਰ ਨਿਗਾਹੇ ਇੱਕ ਰਾਤ ਜੀ।
ਅੱਛਾ ਜੀ, ਇੱਕ ਰਾਤ ਪਰ ਬਾਬਾ ਪੀਰ ਨਿਗਾਹੇ।
ਹਾਂ, ਇੱਕ ਭੰਡਾਰਾ ਪੀਰ ਨਿਗਾਹੇ ਦਾ ਜੀ ਸਾਡਾ।
ਠੀਕ ਆ ਜੀ। ਤੇ ਵੀਰ ਜੀ, ਸਰਪੰਚ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹਨਾਂ ਦੀ ਸੇਵਾ 'ਚ ਸਦਕਾ ਅਸੀਂ ਵੀ ਨਾਲ ਸਾਥੀ ਆਂ ਇਹਨਾਂ ਦੇ।
ਠੀਕ ਹੈ।
18 ਸਾਲ ਤੇ ਇਹਦੇ ਨਾਲ।
ਸਾਰੇ ਵੀਰ ਆ।
ਪਿੰਡ ਬਠੋਈ ਤੋਂ।
ਠੀਕ ਹੈ ਜੀ, ਪਿੰਡ ਬਠੋਈ ਤੋਂ ਜੀ।
ਹਾਂ ਜੀ।
ਠੀਕ ਹੈ ਜੀ।
ਗੱਡੀ ਦੇ ਮਾਲਕ ਨੇ ਪਿੰਡ ਬਰਾਸ ਤੋਂ।
ਹਾਂਜੀ, ਇਹ ਵੀਰ ਨੇ ਤਰਲੋਚਨ ਸਿੰਘ ਜੀ, ਜਿਨ੍ਹਾਂ ਦਾ ਆਪਾਂ ਨੇ ਜ਼ਿਕਰ ਕਰਿਆ ਵੀਡੀਓ ਦੇ ਵਿੱਚ। ਤੇ ਇਹ ਹੈਗੇ ਨੇ ਵੀਰ ਬਰਾਸ ਤੋਂ ਨੇ ਤਰਲੋਚਨ ਸਿੰਘ ਜੀ, ਜਿਨ੍ਹਾਂ ਦੀ 18 ਸਾਲ ਤੋਂ ਸੇਵਾ ਚੱਲਦੀ ਆ ਰਹੀ ਆ। ਹਾਂਜੀ ਵੀਰ ਜੀ।
ਫ੍ਰੀ ਗੱਡੀ ਦੀ ਸੇਵਾ।
ਹਾਂਜੀ, ਦੋ ਸ਼ਬਦ ਆਪਣੇ ਨਾਲ ਕਰੋ ਜੀ ਸਾਂਝੇ।
ਕਰੋ, ਕਰੋ। ਉਧਰ ਮੁੰਡੇ, ਪਰਲੇ ਮੁੰਡੇ ਨਾਲ ਕਰੋ।
ਹਾਂਜੀ, ਹਾਂਜੀ ਵੀਰ ਜੀ।
ਪਿੰਡ ਮੋਲੇਪੁਰ ਵੀਰੇ।
ਹਾਂਜੀ।
ਅਸੀਂ ਸਾਰੇ ਪਿੰਡ ਨਲੀਨੀ ਹੋਇਆ, ਬਠੋਈ ਹੋਇਆ, ਬਰਾਸ ਹੋਇਆ ਤੇ ਆਹ ਸਨੌਰ।
ਦੂਰ ਕਰਨ ਦੇ ਮਾਰੇ। ਹੈਂ? ਨਸ਼ੇ ਦੀ ਮੁਕਤੀ ਦੂਰ ਕਰਨ ਦੇ ਮਾਰੇ ਅਸੀਂ ਇਹ ਭੰਡਾਰੇ ਸ਼ੁਰੂ ਕਰੇ ਹੋਏ।
ਭੰਡਾਰੇ ਸ਼ੁਰੂ ਕਰੇ ਪਏ ਨੇ ਵੀ ਸਾਡੇ ਪਿੰਡ ਦੀ, ਨਗਰ ਦੀ ਵਧੀਆ ਉਹ, ਇਸ ਕਰਕੇ ਅਸੀਂ ਹਰੇਕ ਸਾਲ ਲੰਗਰ ਲੈ ਕੇ ਜਾਂਦੇ ਹਾਂ ਸਾਉਣ ਦੇ ਚਾਲੇ 'ਚ ਮਾਤਾ, ਕਿਉਂਕਿ ਉੱਥੇ ਹੋਰ ਦਾ ਲੰਗਰ ਕੋਈ ਨਹੀਂ ਹੁੰਦਾ, ਆਪਣੇ ਹੀ ਲੰਗਰ ਹੁੰਦਾ।
ਭੰਡਾਰਾ ਚੱਲ ਰਿਹਾ ਨਾ ਮਾਤਾ ਦਾ ਵੀ, ਹੈ ਨਾ?
ਹਾਂ ਜੀ, ਹਾਂ, ਉੱਥੇ ਬਾਬਾ ਬਾਲਕ ਨਾਥ ਜੀ ਜਿਹੜੇ ਸ਼ਰਧਾਲੂ ਜਾਂਦੇ ਨਾ ਨੈਣਾ ਦੇਵੀ ਮਾਤਾ ਤੇ, ਉੱਥੇ ਲੰਗਰ ਨਹੀਂ ਹੁੰਦਾ, ਉਸ ਕਰਕੇ ਅਸੀਂ ਉੱਥੇ ਲੰਗਰ ਲਾਉਂਦੇ ਹਾਂ ਹਰੇਕ ਸਾਲ।
ਹਾਂਜੀ। ਹੁਣ ਜਿਵੇਂ ਮਾਤਾ ਦਾ ਚਾਲਾ ਚੱਲਦਾ ਤੇ ਸ਼ਰਧਾਲੂ ਆਉਂਦੇ ਨੇ, ਪਹੁੰਚਦੇ ਨੇ ਅੱਗੇ, ਹੈ ਨਾ ਜੀ?
ਹਾਂਜੀ,
ਤੇ ਬਾਬਾ ਬਾਲਕ ਨਾਥ ਜੀ ਵੀ ਪਹੁੰਚਦੇ ਨੇ, ਉਹਨਾਂ ਵਾਸਤੇ ਵੀਰ ਲੰਗਰ ਲੈ ਕੇ ਜਾਂਦੇ ਨੇ।
ਹਾਂਜੀ, ਹਾਂਜੀ।
ਲੰਗਰ ਲੈ ਕੇ ਜਾਂਦੇ ਨੇ।
ਹਾਂਜੀ, ਹੋਰ ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸ ਦਿਓ ਜੀ, ਥੋੜ੍ਹਾ ਜਿਹਾ।
ਇਹ ਐਂ ਹੁੰਦਾ ਜੀ, ਜਦ ਬਾਬਾ ਬਾਲਕ, ਆਪਣਾ ਨੈਣਾ ਦੇਵੀ ਦਾ ਚਾਲਾ ਚੱਲਦਾ ਨਾ ਜੀ, ਇਹ ਉਹ ਤੇ ਅਨੰਦਪੁਰ ਸਾਹਿਬ ਤੱਕ ਲੰਗਰ ਹੁੰਦੇ ਨੇ।
ਹਾਂਜੀ। ਹਾਂਜੀ।
ਉਹ ਤੇ ਗਾਹਾਂ ਹਿਮਾਚਲ ਸ਼ੁਰੂ ਹੋ ਜਾਂਦਾ ਹੈ। ਜਿਹੜੇ ਨੈਣਾ ਦੇਵੀ ਜਾਂਦੇ ਨੇ, ਉਹ ਸਾਰੇ ਸੰਗਤ ਬਾਬਾ ਬਾਲਕ ਨਾਥ ਜਾਂਦੀ ਹੈ, ਪੀਰ ਨਿਗਾਹਾ ਬਾਬਾ ਬਾਲਕ ਨਾਥ ਜੀ। ਉਹਨਾਂ ਨੂੰ ਉੱਥੇ ਲੰਗਰ ਨਹੀਂ ਮਿਲਦਾ। ਅਸੀਂ ਮੁੰਡੇ ਮੁੰਡਿਆਂ ਨੇ ਗੱਲਬਾਤ ਕਰਕੇ, ਦੋ ਤਿੰਨ ਜ਼ਿਲ੍ਹਿਆਂ ਦੇ ਮੁੰਡਿਆਂ ਨੇ, ਤੇ ਫਿਰ ਅਸੀਂ ਲੰਗਰ ਸ਼ੁਰੂ ਕਰਿਆ ਹੋਇਆ। 18ਵਾਂ ਸਾਡਾ ਵਿਸ਼ਾਲ ਭੰਡਾਰਾ ਜੀ, ਬਾਬਾ ਬਾਲਕ ਨਾਥ।
ਠੀਕ ਆ ਜੀ, ਇਹ ਵੀ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ, ਹੈ ਜੀ, ਜਿਹੜਾ ਇਹ 18 ਸਾਲ ਤੋਂ ਸੇਵਾ ਨਿਭਾਉਂਦੇ ਆ ਰਹੇ ਨੇ ਬਾਬਾ ਜੀ ਦੀ। ਤੇ ਕਰਨ ਕਰਾਉਣ ਵਾਲੇ ਤੇ ਹੀ ਮਾਲਕ ਨੇ ਬਾਬਾ ਜੀ, ਬਾਬਾ ਬਾਲਕ ਨਾਥ ਜੀ, ਹੈ ਨਾ ਜੀ, ਕਿਰਪਾ ਹੈ ਉਹਨਾਂ ਦੀ ਤੇ ਮਾਤਾ ਨੈਣਾ ਦੇਵੀ ਦੀ।
ਸਾਰੇ ਪਿੰਡਾਂ ਦੇ ਵਿੱਚੋਂ, ਨਗਰ ਦੇ ਵਿੱਚੋਂ ਇਕੱਠਾ ਕਰਿਆ ਵਾ, ਅਸੀਂ ਉੱਥੇ ਸੰਗਤ ਨੂੰ ਲੰਗਰ ਖਿਲਾਉਂਦੇ ਹਾਂ। ਅਸੀਂ ਆਪਣੇ ਵੱਲੋਂ ਨਹੀਂ, ਨਗਰ ਦੇ ਵਿੱਚੋਂ ਇਕੱਠਾ ਹੋਇਆ ਵਾ।
ਠੀਕ ਆ ਜੀ।
ਹਾਂਜੀ, ਹਾਂਜੀ।
ਇਹ ਵੀਰ ਅਮਰੀਕ ਸਿੰਘ ਪ੍ਰਧਾਨ ਜੀ ਨੇ, ਜੋ ਕਿ ਪਿੰਡ ਨਲਿਨੀ ਤੋਂ, ਤੇ ਬਹੁਤ ਹੀ ਵਧੀਆ ਆਪਣੇ ਵਿਸਤਾਰ ਦੇ ਨਾਲ ਦੱਸਿਆ ਹੈ, ਜਿਵੇਂ ਕਿ ਇਹ ਲੰਗਰ ਜਾਂਦਾ ਨਾ ਪਿੰਡ ਨਲਿਨੀ ਤੋਂ ਤੇ ਹੋਰ ਪਿੰਡਾਂ ਦਾ ਵੀ ਯੋਗਦਾਨ ਆ, ਹੈਂ, ਤੇ ਸਾਰੇ ਪਿੰਡਾਂ ਬਾਰੇ ਦੱਸਿਆ ਹੈ। ਤੇ ਵੀਰ ਤਰਲੋਚਨ ਸਿੰਘ ਜੀ, ਜਿਨ੍ਹਾਂ ਦੀ ਸੇਵਾ ਲੱਗਦੀ ਆ ਰਹੀ ਹੈ 18 ਸਾਲਾਂ ਤੋਂ, ਇਹ ਵੀ ਨਾ 6 ਦਿਨ ਲਗਾਤਾਰ ਉੱਥੇ ਉਹ ਰਹਿੰਦੇ ਨੇ ਵੀਰ ਜੀ ਉਹਨਾਂ ਨਾਲ, ਜਦ ਤੱਕ ਲੰਗਰ ਚੱਲਦਾ ਰਹਿੰਦਾ ਜੀ। ਤੇ ਇਹ ਵੀਰ ਉਹਨਾਂ ਦੀ ਗੱਡੀ ਆ, ਤੇ ਆਪਾਂ ਬਾਬਾ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ, ਬਾਬਾ ਜੀ ਇਹਨਾਂ ਦੀਆਂ ਗੱਡੀਆਂ ਹੋਰ ਵੀ ਪਾਵੇ। ਤੇ ਹਾਂਜੀ ਹਾਂ, ਦੇਖੋ ਬਾਕੀ ਗੱਡੀ ਦੇ ਵਿੱਚ ਯਾਤਰੀ ਹੋਰ ਵੀ ਬੈਠੇ ਨੇ ਜਿਹੜੇ ਨਾਲ, ਉਹ ਸਾਰੇ ਸੇਵਾਦਾਰ ਹੀ ਨੇ ਜਿਹੜੇ ਵਿੱਚ ਬੈਠੇ ਨੇ ਗੱਡੀ ਦੇ ਵਿੱਚ। ਘੱਟੋ ਘੱਟ 100 ਦੇ ਕਰੀਬ ਬੰਦੇ ਬੈਠੇ ਨੇ ਇਸ ਵਿੱਚ, ਰਾਸ਼ਨ ਪਾਣੀ ਸਾਰਾ ਕੁਝ ਗੱਡੀ ਦੇ ਵਿੱਚ ਆ। ਤੇ ਆਪਾਂ ਹੁਣ ਇੱਥੇ ਜੈਕਾਰਾ ਲਾਉਂਦੇ ਆ। ਹਾਂਜੀ, ਜੈਕਾਰਾ ਲਾ ਦਿਓ ਜੀ, ਹੁਣ ਆਪਾਂ ਇੱਥੇ ਸਮਾਪਤੀ ਕਰਦੇ ਹਾਂ।
ਜੈਕਾਰਾ ਗੁੱਗਾ ਜੈ ਪੀਰ ਦਾ। ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਬਾਲਕ ਨਾਥ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ
ਗੁੱਗਾ ਧਾਰੀ ਦਾ। ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮਾਤਾ ਭਵਾਨੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ, ਹੁਣ ਬਾਬਾ ਜੀ ਦੇ ਗੱਡੀ ਚੱਲੀ ਹੈ ਤੇ ਹੁਣ ਚਾਲੇ ਪਾ ਰਹੇ ਨੇ ਵੀਰ ਹੋਣੀ ਇਹ ਸਾਰੇ। ਤੇ ਹੁਣ ਆਪਾਂ ਇੱਥੋਂ ਵੀਡੀਓ ਦੀ ਵੀ ਆਪਾਂ ਸਮਾਪਤੀ ਕਰਦੇ ਹਾਂ ਤੇ ਅਗਲੀ ਵੀਡੀਓ ਤੱਕ ਆਪਣੇ ਨਾਲ ਜੁੜੇ ਰਹੋ ਤੁਸੀਂ।